ਘੱਗਾ ਨਗਰ ਪੰਚਾਇਤਾਂ ਚੋਣਾਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਅੱਜ ਰਿਟਰਨਿੰਗ ਅਫਸਰ ਤਰਸੇਮ ਚੰਦ ਵੱਲੋਂ ਦੱਸਿਆ ਗਿਆ ਕਿ 13 ਪੋਲਿੰਗ ਸਟੇਸ਼ਨ ਬਣਨਗੇ ਔਰ 6 ਉਹਦੇ ਵਿੱਚ ਅਲੱਗ ਤੋਂ ਹੈ ਔਰ ਜਿਨ ਐਸਸੀ ਔਰ ਜਨਰਲ ਕੈਟਾਗਰੀ ਕੀ ਕਿੰਨੇ ਸੀਟਾਂ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਉਹਨਾਂ ਕਿ ਇਸ ਦੇ ਲਈ ਅਸੀਂ ਪੂਰੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਅੱਜ ਕਿਸੇ ਵੀ ਉਮੀਦਵਾਰ ਵੱਲੋਂ ਨਾਮ ਦੇ ਫਾਰਮ ਜਮ੍ਹਾਂ ਨਹੀਂ ਕਰਾਏ ਗਏ ਔਰ ਇਹ 21 ਤਾਰੀਖ ਨੂੰ ਪੋਲਿੰਗ ਹੋਣੀ ਹੈ, 21 ਦਸੰਬਰ ਨੂੰ। ਪ੍ਰਸ਼ਾਸਨ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ ਹੈ, ਪੁਲਿਸ ਦੇ ਪੁਖਤਾ ਇੰਤਜ਼ਾਮ ਕੀਤੇ ਗਏ। ਇਹ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਗਈ।
ਇਸ ਤਰ੍ਹਾਂ ਜੀ ਵੀ ਘੱਗਾ ਜਿਹੜੀ ਨਗਰ ਪੰਚਾਇਤ ਆ, ਉਹਦਾ ਰਿਟਰਨਿੰਗ ਆਫੀਸਰ ਮੈਨੂੰ ਲਗਾਇਆ ਗਿਆ ਹੈ ਤੇ ARO ਜਿਹੜੇ ਹੈਗੇ ਆ ਤਹਿਸੀਲਦਾਰ ਪਾਤੜਾਂ ਨੇ। 13 ਬੂਥ ਹੈਗੇ ਆ ਤੇ 6 ਲੋਕੇਸ਼ਨਾਂ ਤੇ ਇਹ ਬੂਥ ਹੈਗੇ ਨੇ। ਤੇ ਅੱਜ ਜਿਹੜੀ ਨੋਮੀਨੇਸ਼ਨ ਦਾ ਪਹਿਲਾ ਦਿਨ ਸੀ, 3 ਵਜੇ ਤੱਕ ਕੋਈ ਨੋਮੀਨੇਸ਼ਨ ਅੱਜ ਆਇਆ ਨਹੀਂ ਹੈਗਾ। ਤੇ 13 ਵਾਰਡਾਂ ਦੇ ਵਿੱਚ ਜਿਹੜੀਆਂ ਵੋਟਾਂ ਉੱਥੇ ਪੈਣੀਆਂ ਨੇ, 4 ਇਸਤਰੀ ਮੈਂਬਰ ਨੇ, ਜਨਰਲ ਦੇ 3 ਨੇ, SC ਦੇ 3 ਨੇ, SC lady ਵਾਸਤੇ 2 ਹੈ ਤੇ BC ਵਾਸਤੇ 1। 8359 ਵੋਟਾਂ ਨੇ ਜੀ।
ਜੀ ਸਰ।
ਤੇ ਅੱਜ ਜਿਹੜਾ ਪੁਲਿਸ ਕਾਊਂਟਰ ਪਾਰਟ ਹੈਗੇ, SHO ਤੇ DSP ਨਾਲ ਗੱਲ ਹੋ ਗਈ ਸੀ, SHO ਸਾਹਿਬ ਨਾਲ ਮੀਟਿੰਗ ਵੀ ਹੋ ਗਈ ਸੀ ਤੇ ਜਿਹੜੇ ਸੁਰੱਖਿਆ ਦੇ ਪ੍ਰਬੰਧ ਉਹਨਾਂ ਵੱਲੋਂ ਕੀਤੇ ਹੋਏ ਨੇ ਤੇ ਮੇਰੀ ਟੀਮ ਤੇ ਮੈਂ ਜਿਹੜਾ ਅੱਜ ਉੱਥੇ ਹਾਜ਼ਰ ਰਹੇ, ਪ੍ਰਬੰਧ ਸਾਰੇ ਮੁਕੰਮਲ ਨੇ ਜੀ।
ਪੋਲਿੰਗ 21 ਤਰੀਕ ਨੂੰ ਸਰ ਹੈ?
ਹਾਂਜੀ, ਸਵੇਰ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ ਵੋਟ ਪੋਲਿੰਗ ਹੋਣੀ ਹੈ ਤੇ ਉਸੇ ਦਿਨ ਹੀ ਸੇਮ ਡੇ ਰਿਜ਼ਲਟ ਹੈਗਾ ਜੀ।
ਇਹ ਪੋਲਿੰਗ ਪਰਚੀ ਨਾਲ ਰਾਹੀਂ ਹੈ, ਕਿਸ ਤਰ੍ਹਾਂ?
ਮਸ਼ੀਨਾਂ ਰਾਹੀਂ ਹੋਣੀ ਹੈ, EVM ਰਾਹੀਂ।
EVM ਰਾਹੀਂ। ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.